ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸੰਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿੱਤਰਾ, ਤੁਹਾਡੇ ਸੱਦੇ ਤੇ ਹਾਜ਼ਰ ਹਾਂ ਆਪਾਂ। ਦਰਸ਼ਕਾਂ ਲਈ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ, ਤੋਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪੰਜਾਬ ਵਿਧਾਨ ਸਭਾ ਨੂੰ ਲੈ ਕੇ, ਜਿੱਥੇ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਜੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਤੇ ਵਿਰੋਧੀ ਲਗਾਤਾਰ ਸਵਾਲ ਚੁੱਕਦੇ ਹੋਏ ਨਜ਼ਰ ਆਏ ਨੇ। ਤੇ ਸਭ ਤੋਂ ਅਹਿਮ ਮੁੱਦਾ ਜਿਹੜਾ ਗਰਮਾਇਆ ਜੀ ਸੰਤ ਸੀਚੇਵਾਲ ਉਹਨਾਂ ਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਉਹਨਾਂ ਤੇ ਕਈ ਸਵਾਲ ਖੜੇ ਕੀਤੇ ਗਏ ਨੇ, ਪਰ ਸਾਰੀ ਲੀਡਰਸ਼ਿਪ ਨੇ ਜਦੋਂ ਪ੍ਰਤਾਪ ਸਿੰਘ ਬਾਜਵਾ ਦਾ ਵਿਰੋਧ ਕੀਤਾ, ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਿੰਨ ਚਾਰ ਵਜੇ ਦਾ ਸਮਾਂ ਸੀ ਜਦੋਂ ਵਿਧਾਨ ਸਭਾ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਤੰਜ ਕੱਸਿਆ ਗਿਆ ਤੇ ਜਿਹੜੇ ਵਿਧਾਇਕ ਬੈਠੇ ਸੀ ਉਹਨਾਂ ਨੂੰ ਗੱਲਾਂ ਗੱਲਾਂ ਦੇ ਵਿੱਚ ਕਾਫੀ ਕੁਝ ਸੁਣਾਇਆ ਗਿਆ ਤੇ ਜੋ ਕਾਂਗਰਸੀ ਸੀਗੇ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਵੀ ਪੰਜ ਪੰਜ ਕਰੋੜ ਰੁਪਏ ਦੇਵਾਂਗੇ, ਤੁਸੀਂ ਆਪਣੇ ਹਲਕੇ ਦੇ ਵਿੱਚ ਲਾਓ, ਇਹ ਨਹੀਂ ਹੋਏਗਾ ਵੀ ਤੁਸੀਂ ਕਿਹੜਾ ਤੁਹਾਡੀ ਪਾਰਟੀ ਦਾ ਬੰਦਾ ਕਿਹੜਾ ਨਹੀਂ ਆ, ਸਾਰਿਆਂ ਨੂੰ ਪੈਸੇ ਦਿਓ ਕਿਉਂਕਿ ਲਾਉਂਗੇ ਤਾਂ ਪੰਜਾਬ ਦੇ ਉੱਤੇ ਹੀ।
ਬਿਲਕੁਲ, ਮੁੱਖ ਮੰਤਰੀ ਭਗਵੰਤ ਮਾਨ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਉਹਨਾਂ ਦੀ ਇੱਕ ਉਚੇਚੀ ਕਾਰਜ ਸ਼ੈਲੀ ਹੁੰਦੀ ਹੈ।
ਜੀ।
ਵਿਧਾਨ ਸਭਾ ਬੜਾ ਅਹਿਮ ਮੌਕਾ ਹੁੰਦਾ, ਕਈ ਵਾਰੀ ਹੁੰਦਾ ਕਿ ਵਿਰੋਧੀ ਧਿਰ ਦਾ ਕੋਈ ਦਿਨ ਹੁੰਦਾ ਤੇ ਅੱਜ ਕਹਿ ਸਕਦਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਦਾ ਦਿਨ ਮੁੱਖ ਮੰਤਰੀ ਭਗਵੰਤ ਮਾਨ ਦਾ ਦਿਨ ਸੀ, ਜਿਸ ਕਦਰ ਉਹਨਾਂ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਐਨ ਜਮਾਂ ਵੱਖ-ਵੱਖ ਮੁੱਦਿਆਂ ਤੇ ਟਿਕਾ ਕੇ ਜਿਹੜਾ ਉਹਨਾਂ ਦੇ ਖਿਲਾਫ ਇਸ਼ੂਜ਼ ਜਿਹੜੇ ਬਾਰੇ ਗੱਲ ਕੀਤੀ ਔਰ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦਾ ਕਿਸ ਤਰ੍ਹਾਂ ਉਹਨਾਂ ਦਾ ਸੁਪਨਾ ਸੀ ਮੁੱਖ ਮੰਤਰੀ ਬਣਨ ਦਾ, ਚਕਨਾ ਚੂਰ ਹੋ ਗਿਆ। ਤੇ ਕਹਿੰਦੇ ਜਦੋਂ ਮੁੱਖ ਮੰਤਰੀ ਬਣਨ ਦਾ ਸੁਪਨਾ ਚਕਨਾ ਚੂਰ ਹੁੰਦਾ ਤਾਂ ਬੰਦਾ ਫਿਰ ਕਈ ਵਾਰੀ ਇੱਧਰਲੀਆਂ ਉੱਧਰਲੀਆਂ ਗੱਲਾਂ ਵੀ ਕਰਦਾ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣੇ ਢੰਗ ਨਾਲ ਵਿਰੋਧੀ ਧਿਰ ਦੇ ਆਗੂ ਨੂੰ ਟਿੱਚਰ ਵੀ ਕੀਤੀ। ਪਰ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਦੇਖੋ, ਮੁੱਖ ਮੰਤਰੀ ਨੇ ਜੋ ਸਾਰੀ ਗੱਲ ਕਰ ਰਹੇ ਸੀ, ਜਿੱਦਾਂ ਉਹਨਾਂ ਦਾ ਸੁਭਾਅ ਹੈ, ਉਹਨੇ ਸਮੁੱਚੇ ਵਿਧਾਇਕਾਂ ਨੂੰ, ਇੱਕ ਸੌ ਸਤਾਰਾਂ ਵਿਧਾਇਕਾਂ ਦੀ ਆਪਾਂ ਗੱਲ ਕਰਦੇ ਹਾਂ, ਸਾਰੇ ਵਿਧਾਇਕਾਂ ਨੂੰ ਕਿਹਾ ਕਿ ਪੰਜ ਪੰਜ ਕਰੋੜ ਰੁਪਇਆ ਤੁਹਾਨੂੰ ਦਿਆਂਗੇ, ਤੁਸੀਂ ਪੰਜਾਬ ਦੇ ਵਿਕਾਸ, ਆਪਣੇ ਹਲਕੇ ਦੇ ਵਿਕਾਸ ਤੇ ਚਲਾਇਓ। ਪਰ ਨਾਲ ਹੀ ਜਿਹੜਾ ਹੈਗਾ ਉਹਨਾਂ ਨੇ ਵਿਰੋਧੀ ਧਿਰ ਨੂੰ ਵੀ ਟਿਕਾ ਕੇ ਜਿਹੜਾ ਮੁੱਦਿਆਂ ਦੇ ਉੱਤੇ ਲਿਆ। ਸੋ ਕਿਹਾ ਜਾ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੰਜਾਬ ਵਿਧਾਨ ਸਭਾ 'ਚ ਜਿੱਥੇ ਵਿਧਾਇਕਾਂ ਨੂੰ ਦਿੱਤੇ ਗੱਫੇ, ਉੱਥੇ ਵਿਰੋਧੀਆਂ ਨੂੰ ਦਿੱਤੇ ਧੱਫੇ। ਸਪਸ਼ਟ ਗੱਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਗੱਲ ਕਰਦੇ ਆ ਤਾਂ ਉਹਨਾਂ ਦੇ ਸਾਹਮਣੇ ਆ ਜਿਹੜੀ ਸਤਾਈ ਦੀ ਪੰਜਾਬ ਵਿਧਾਨ ਸਭਾ ਦੀ ਚੋਣ ਹੈ, ਉਹਦੇ ਮੱਦੇਨਜ਼ਰ ਹੈ। ਉਹਨਾਂ ਨੇ ਸਾਰੇ ਵਿਧਾਇਕਾਂ ਨੂੰ ਕਿਹਾ ਕਿ ਦੇਖੋ, ਜਿੱਦਾਂ ਤੁਸੀਂ ਕਿਹਾ ਹੀ ਹੈ ਇਹ ਗੱਲ ਕਿ ਪੰਜ ਪੰਜ ਕਰੋੜ ਕੋਈ ਗੱਲ ਨਹੀਂ, ਲੋਕਾਂ ਦੇ ਪੰਜਾਬ ਦੇ ਵਿਕਾਸ ਤੇ, ਪਿੰਡਾਂ ਦੇ, ਆਪਣੇ ਕਸਬਿਆਂ ਦੇ ਵਿਕਾਸ ਤੇ ਲਾਓ। ਪੰਜ ਪੰਜ ਕਰੋੜ ਦੀ ਬਜਾਏ ਕਹਿੰਦੇ ਦਸ ਦਸ ਕਰੋੜ ਵੀ ਮੈਂ ਦੇਣ ਨੂੰ ਤਿਆਰ ਹਾਂ, ਪਰ ਪਰ ਕੀ ਕਹਿੰਦੇ ਕਿ ਇਹ ਜਿਹੜਾ ਵਿਕਾਸ ਦਾ ਕੰਮ ਹੈ ਉਹਦੇ ਤੇ ਪੈਸਾ ਲੱਗਣਾ ਚਾਹੀਦਾ।
ਉਹਨਾਂ ਨੂੰ ਬੜੀ ਗੁੱਝੀ ਗੱਲ ਕਹਿਣੀ ਆਉਂਦੀ ਹੈ, ਹਾਲਾਂਕਿ ਕਿਸੇ ਵਿਅਕਤੀ ਵਿਸ਼ੇਸ਼ ਦਾ ਉਹਨਾਂ ਨੇ ਨਾਂ ਨਹੀਂ ਲਿਆ। ਇਹ ਜ਼ਰੂਰ ਕਿਹਾ, ਕਹਿੰਦੇ ਪਿਛਲੀਆਂ ਆਦਤਾਂ ਜਿਹੜੀਆਂ ਹੈਗੀਆਂ ਛੱਡ ਦਿਓ, ਇਹ ਨਹੀਂ ਕਿ ਪਿੱਛੇ ਦੀ ਤਰ੍ਹਾਂ ਜਿਹੜਾ ਮੈਂ ਵਿਕਾਸ ਲਈ ਪੰਜ ਪੰਜ ਕਰੋੜ ਪੈਸੇ ਦੇਵਾਂ ਤੇ ਅੱਗੇ ਇਹੋ ਜਿਹੇ ਕੰਮਾਂ ਤੇ ਲੱਗ ਜੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ। ਸੋ ਇਸ ਕਰਕੇ ਕਹਿੰਦੇ ਬਾਅਦ ਚ ਤੁਹਾਨੂੰ ਖਮਿਆਜ਼ਾ ਭੁਗਤਣਾ ਪਏਗਾ। ਆਪਾਂ ਸਾਰੇ ਜਾਣਦੇ ਹਾਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਲੈ ਕੇ ਕਈ congress ਦੇ ਆਗੂ ਜੇਲ੍ਹਾਂ 'ਚ ਵੀ ਹੈ, ਕਈਆਂ ਦੇ ਕੇਸ ਬਣੇ ਹੈ, ਕਈ ਕੇਸ ਭੁਗਤ ਰਹੇ ਹੈ ਤੇ ਕਈ ਜੇਲ੍ਹ ਜਾਣ ਨੂੰ ਤਿਆਰ ਬੈਠੇ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇਸ ਮਾਮਲੇ 'ਚ ਕਿਸੇ ਸਾਬਕਾ ਮੰਤਰੀ ਦਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਸੁਨੇਹਾ ਜ਼ਰੂਰ ਦਿੱਤਾ ਇਸ ਗੱਲ ਦਾ ਕਿ ਪੁਰਾਣੀਆਂ ਆਦਤਾਂ ਛੱਡ ਦਿਓ, ਪੈਸੇ ਵਿਕਾਸ ਲਈ ਮਿਲਣੇ ਆ, ਵਿਕਾਸ ਦੇ ਲੇਖੇ ਲਾਓ। ਸ਼ਮਸ਼ਾਨ ਘਾਟ ਦੀ ਗੱਲ ਕਰਦੇ ਉਹਨਾਂ ਨੇ ਇੱਕ ਜ਼ਿਕਰ ਜਾਣੀ ਮਿਸਾਲ ਦੇ ਤੌਰ ਤੇ ਗੱਲ ਕੀਤੀ ਹੈ ਕਿ ਉੱਥੇ ਪੈਸੇ ਲਾਉਣ ਦੀ ਲੋੜ ਨਹੀਂ, ਪੈਸੇ ਉੱਥੇ ਲਾਓ ਜਿੱਥੇ ਮਾਨਵਤਾ ਦੀ ਗੱਲ ਹੈ, ਪੰਜਾਬ ਦੇ ਵਿਕਾਸ ਦੀ ਗੱਲ ਹੈ। ਤੇ ਨਾਲ ਹੀ congress ਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਤਾ ਕਿ ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈ, ਤੁਹਾਡੇ ਸਾਰਿਆਂ ਦੇ ਸੁਪਨੇ ਆ, ਸੁਪਨੇ ਜਿਹੜੇ ਅਧੂਰੇ ਰਹਿ ਜਾਣੇ ਆ। ਖਾਸ ਤੌਰ ਤੇ ਸਦਨ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਤੋਂ ਪਹਿਲਾਂ ਵੀ ਇੱਕ ਚੰਗਾ ਜਿਹੜਾ ਯੁੱਧ ਲੱਗਿਆ ਇਸ ਮਾਮਲੇ ਨੂੰ ਲੈ ਕੇ ਕਿ ਸੰਤ ਸੀਚੇਵਾਲ ਜਿਹੜਾ ਉਹਨਾਂ ਦਾ ਮਾਡਲ ਹੈ ਪਾਣੀ ਦੇ ਪ੍ਰਦੂਸ਼ਣ ਨੂੰ ਦਰੁਸਤ ਕਰਨ ਦੇ ਲਈ, ਬਹੁਤ ਸਾਰੇ ਪਿੰਡ ਕਸਬੇ, ਬੀਇੰਗ ਏ ਜਰਨਲਿਸਟ ਮੈਂ ਆਪ ਵੀ ਜਾ ਕੇ ਦੇਖਿਆ, ਸੀਚੇਵਾਲ ਮਾਡਲ ਉਹਨੂੰ ਕਹਿੰਦੇ ਆ। ਉਹਨਾਂ ਨੇ ਛੱਪੜਾਂ ਦਾ ਜਿਹੜਾ ਪ੍ਰਦੂਸ਼ਣ ਹੈ ਉਹ ਦੂਰ ਕੀਤਾ, ਛੱਪੜਾਂ ਦਾ ਜਿਹੜਾ ਗੰਧਲਾ ਗੰਦਾ ਪਾਣੀ ਹੈ ਉਹ ਕਿਵੇਂ ਸਾਫ਼ ਸੁਥਰਾ ਹੋ ਸਕਦਾ ਹੈ, ਖੇਤੀ ਲਈ ਕਿਵੇਂ ਵਰਤੋਂ ਹੋ ਸਕਦੀ ਹੈ, ਜਾਨਵਰਾਂ ਦੇ ਕਿਵੇਂ ਕੰਮ ਹੋ ਸਕਦਾ ਹੈ। ਉਹਨਾਂ ਨੇ ਇੱਕ ਤਰ੍ਹਾਂ ਦੇ ਬਹੁਤ ਮਾਡਲ ਬਣਾ ਕੇ ਦੱਸਿਆ ਕਿ ਕਿਸ ਤਰ੍ਹਾਂ ਇੱਕ ਥਾਂ ਤੋਂ ਪਾਣੀ ਦੂਜੀ ਥਾਂ ਤੋਂ ਜਾਂਦਾ, ਦੂਜੀ ਥਾਂ ਤੋਂ ਤੀਜੀ ਥਾਂ 'ਚ ਕਿਸ ਤਰ੍ਹਾਂ ਸਾਫ਼ ਹੋ ਕੇ ਵਰਤੋਂ 'ਚ ਆਉਂਦਾ। ਪਰ ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਉਹਨਾਂ ਨੇ ਸਿੱਧੇ ਤੌਰ ਤੇ ਗੱਲ ਕੀਤੀ ਕਿ ਸੀਚੇਵਾਲ ਦਾ ਮਾਡਲ ਇਹਦਾ ਫੇਲ ਮਾਡਲ ਹੈ। ਲੱਗਦਾ ਕਿ ਬਾਜਵਾ ਜੀ ਫੇਲ ਮਾਡਲ ਕਹਿ ਕੇ ਫਸ ਗਏ। ਦੇਖੋ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕਾਂ ਨੇ, ਕੈਬਨਿਟ ਮੰਤਰੀਆਂ ਨੇ ਇਹ ਗੱਲ ਕਹੀ ਕਿ ਇਹਦੇ ਲਈ ਕੋਈ ਪੀ ਐਚ ਡੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਉਹਨਾਂ ਦਾ ਇੱਕ ਤਜਰਬਾ, ਤਜਰਬੇ ਦੇ ਆਧਾਰ ਤੇ ਕਹਿੰਦਾ ਉਹਦਾ ਸਾਰੇ ਦੇਸ਼ ਦੇ ਵਿੱਚ ਉਹਨਾਂ ਦਾ ਮਾਡਲ ਪਪੂਲਰ ਹੈ, ਤੁਸੀਂ ਕਿਵੇਂ ਕਹਿਦਾ ਫੇਲ? ਬਾਜਵਾ ਨੂੰ ਇਸ ਤਰ੍ਹਾਂ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਕਿ ਵਿਧਾਨ ਸਭਾ ਦੇ ਅੰਦਰ ਹੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਉਹਨਾਂ ਨੇ ਮਤਾ ਲਿਆਂਦਾ, ਉਸ ਮਾਮਲੇ 'ਚ ਨਿੰਦਾ ਕੀਤੀ ਔਰ ਇਹ ਕਿਹਾ ਗਿਆ ਕਿ ਬਾਜਵਾ ਮਾਫੀ ਮੰਗੇ। ਖੈਰ ਵਿਰੋਧੀ ਧਿਰ ਦਾ ਆਗੂ ਆ, ਫਿਰ ਵੀ ਤਜਰਬਾ ਉਹਦਾ, ਕਹਿੰਦਾ ਮੈਂ ਮਾਫੀ ਮੂਫੀ ਤਾਂ ਨਹੀਂ ਮੰਗਦਾ। ਮਾਫੀ ਤਾਂ ਨਹੀਂ ਮੰਗੀ, ਪਰ ਜਿੱਦਾਂ ਤੁਸੀਂ ਗੱਲ ਕੀਤੀ ਹੈ ਭਗਵੰਤ ਮਾਨ ਦੀ, ਉਹਨਾਂ ਟਿੱਚਰ ਕਰਨ ਦੀ ਗੱਲ ਔਰ ਘੇਰਨ ਦੀ ਗੱਲ ਕੋਈ ਕਸਰ ਨਹੀਂ ਛੱਡੀ। ਔਰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਗੱਲ ਕਰ ਰਹੇ ਸੀ ਪੰਜ ਪੰਜ ਕਰੋੜ ਦੀ,
ਜੀ।
ਤਾਂ ਉਹਨਾਂ ਦੇ ਸਾਹਮਣੇ ਸਾਫ਼ ਤੌਰ ਤੇ ਸਤਾਈ 'ਚ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਹ ਵੀ ਸਾਹਮਣੇ ਸੀ। ਜਦੋਂ ਕਹਿੰਦੇ ਕਿ ਰਿਪੋਰਟ ਕਾਰਡ ਦੀ ਗੱਲ ਕਰਦੇ ਕਿ ਤੁਸੀਂ ਲੋਕਾਂ ਨੂੰ ਜਾਣਾ, ਤੁਸੀਂ ਆਪਣਾ ਰਿਪੋਰਟ ਕਾਰਡ ਦਿਓਗੇ ਤੇ ਅਸੀਂ ਆਪਣਾ ਰਿਪੋਰਟ ਕਾਰਡ ਦਿਆਂਗੇ, ਯਾਨੀ ਕਾਰਗੁਜ਼ਾਰੀ, ਪਰਫਾਰਮੈਂਸ। ਅੱਜ ਇਹ ਕਿਹਾ ਜਾ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ, ਹਾਲਾਂਕਿ ਪੰਜਾਬ ਵਿਧਾਨ ਸਭਾ ਦਾ ਇਹ ਚੌਥਾ ਬਜਟ ਸੈਸ਼ਨ ਸੀ, ਚੌਥਾ ਬਜਟ ਸੀ ਜਿਹੜਾ ਹਰਪਾਲ ਚੀਮਾ ਵੱਲੋਂ ਪੇਸ਼ ਕੀਤਾ ਗਿਆ, ਜਿਨ੍ਹਾਂ ਮੁੱਦਿਆਂ ਤੇ ਮੁੱਖ ਮੰਤਰੀ ਬੋਲ ਰਹੇ ਆ, ਪਰ ਉਹਨਾਂ ਨੇ ਚੌਥੇ ਬਜਟ ਸੈਸ਼ਨ 'ਚ ਚੁਣੌਤੀ ਦੇ ਦਿੱਤੀ ਹੈ ਵਿਰੋਧੀ ਧਿਰ ਨੂੰ ਕਿ ਸਤਾਈ 'ਚ ਚੋਣਾਂ ਆ ਰਹੀਆਂ, ਤੁਸੀਂ ਵੀ ਪਰਫਾਰਮੈਂਸ ਦੱਸ ਦਿਓ ਵਿਰੋਧੀ ਧਿਰ ਨੇ ਕੀ ਕੀਤੀ ਹੈ ਤੇ ਅਸੀਂ ਵੀ ਦੱਸ ਦਿਆਂਗੇ ਕਿ ਹਾਕਮ ਧਿਰ ਨੇ ਕੀ ਪਰਫਾਰਮੈਂਸ ਕੀਤੀ ਹੈ। ਕਹਿੰਦੇ ਦੇਖਾਂਗੇ ਲੋਕ ਕੀ ਫੈਸਲਾ ਕਰਦੇ ਆ। ਸੋ ਮੁੱਖ ਮੰਤਰੀ ਨੇ ਸਿੱਧੀ ਚੁਣੌਤੀ ਅੱਜ ਪੰਜਾਬ ਵਿਧਾਨ ਸਭਾ ਦੇ ਅੰਦਰ ਕਹਿ ਸਕਦੇ ਹਾਂ ਕਿ ਸਤਾਈ ਦੀਆਂ ਚੋਣਾਂ ਦਾ ਬਿਗਲ ਵਜਾਤਾ ਕਿ ਅੱਗੇ ਆ ਰਹੀਆਂ ਚੋਣਾਂ ਆਪਾਂ ਦੇਖਦੇ ਹਾਂ ਕਿ ਕੌਣ ਲੋਕ ਇਹਨਾਂ ਨੂੰ ਪ੍ਰਵਾਨ ਕਰਦੇ ਆ। ਤੁਸੀਂ ਆਪਣੀ ਕਾਰਗੁਜ਼ਾਰੀ ਦੱਸੋਗੇ ਤੇ ਸਰਕਾਰ ਆਪਣੀ ਕਾਰਗੁਜ਼ਾਰੀ ਦੱਸੇਗੀ, ਅਸੀਂ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵਿਕਾਸ ਲਈ, ਵੱਖ ਵੱਖ ਖੇਤਰ ਲਈ ਕੀ ਕਾਰਜ ਕੀਤੇ ਆ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਨੂੰ ਲੈ ਕੇ ਜਿਵੇਂ ਹੰਗਾਮਾ ਦੇਖਣ ਨੂੰ ਮਿਲਿਆ ਤੇ ਕੱਲ ਐਸਜੀਪੀਸੀ ਦਾ ਵੀ ਬਜਟ ਇਜਲਾਸ ਹੈ ਜੀ, ਉੱਥੇ ਵੀ ਹੰਗਾਮਾ ਹੋ ਸਕਦਾ ਹੈ ਜੀ।
ਦੇਖੋ ਨਾ, ਪੰਜਾਬੀ ਦੀ ਇੱਕ ਬੜੀ ਪਿਆਰੀ ਕਹਾਵਤ ਆ, ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਹ ਮੁਹਿੰਮ ਦੀ ਗੱਲ ਇਸ ਕਰਕੇ ਵੀ ਲਾਗੂ ਹੁੰਦੀ ਹੈ, ਚਾਹੇ ਤਾਂ ਪੰਜਾਬ ਵਿਧਾਨ ਸਭਾ ਦੀ ਗੱਲ ਹੋਵੇ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਇੱਥੇ ਵੀ ਸਦਨ ਦੇ ਅੰਦਰ ਹੰਗਾਮਾ, ਹਾਕਮ ਧਿਰ ਨੂੰ ਕਈ ਸਵਾਲਾਂ ਦਾ ਸਾਹਮਣਾ ਕਰਨਾ ਪਿਆ, ਵਿਰੋਧੀ ਧਿਰ ਆਪਣੇ ਤੌਰ ਤੇ ਉਹ ਜਿਹੜੀਆਂ ਸੁਰਖੀਆਂ ਬਟੋਰਨਾ ਚਾਹੁੰਦੀ ਹੈ। ਤੇ ਹੁਣ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਮੇਰੇ ਲਿਹਾਜ਼ ਨਾਲ ਇਹ ਪੰਜਾਬ ਵਿਧਾਨ ਸਭਾ ਨਾਲੋਂ ਕੋਈ ਘੱਟ ਸੰਜੀਦਾ ਮਾਮਲਾ ਨਹੀਂ, ਉਸ ਨੂੰ ਵੀ ਸੰਜੀਦਾ ਮਾਮਲਾ ਹੈ। Shiromani Gurdwara Prabandhak Committee, being a journalist, ਮੈਂ ਅਕਸਰ ਹੀ ਕਹਿਣਾ ਹੁੰਦਾ ਹੈ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ।
ਜੀ।
ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦਾ ਜਨਰਲ ਹਾਊਸ ਹੈ, ਜਨਰਲ ਇਜਲਾਸ ਹੈ, ਔਰ ਉਹਨਾਂ ਨੇ ਵੀ ਬਜਟ ਹੀ ਪਾਸ ਕਰਨਾ ਹੈ। ਜਿੱਦਾਂ ਪੰਜਾਬ ਵਿਧਾਨ ਸਭਾ ਵਾਲਿਆਂ ਨੇ ਬਜਟ ਪਾਸ ਕਰਨਾ ਹੈ, ਇਦਾਂ ਹੀ ਐਸਜੀਪੀਸੀ ਨੇ ਵੀ ਆਪਣਾ ਬਜਟ ਪਾਸ ਕਰਨਾ ਹੈ। ਪਰ ਬਜਟ ਦਾ ਇੱਕ ਨਾਂ ਹੀ ਹੈ, ਜੇ ਬਜਟ ਦੇ ਉੱਤੇ ਨਿਗਾਹ ਮਾਰੀ ਜਾਵੇ ਜਿਹੜਾ ਇਜਲਾਸ ਹੋ ਰਿਹਾ, ਤਾਂ ਕਈ ਵੱਡੀਆਂ ਚੁਣੌਤੀਆਂ ਦਾ ਉਸ ਇਜਲਾਸ ਦੇ ਵਿੱਚ ਹਾਕਮ ਧਿਰ ਜਿਹੜੀ ਉੱਥੇ ਐਸਜੀਪੀਸੀ ਦੀ ਹਾਕਮ ਧਿਰ ਹੈ, ਉਹਨੂੰ ਵੀ ਸਾਹਮਣਾ ਕਰਨਾ ਪਏਗਾ। ਕਿਉਂ? ਕਿਉਂਕਿ ਜੇ ਆਪਾਂ ਜ਼ਿਕਰ ਕਰੀਏ, ਦੇਖੋ ਕਿੰਨਾ ਕੁਝ ਵਾਪਰ ਗਿਆ ਪਿਛਲੇ ਦਿਨਾਂ 'ਚ। ਤਿੰਨ ਤਾਂ ਸਿੰਘ ਸਾਹਿਬਾਨ ਹਟਾ ਦਿੱਤੇ ਗਏ, ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਇਦਾਂ ਹੀ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਇਦਾਂ ਹੀ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਦੀ ਥਾਂ ਨਵੀਆਂ ਨਿਯੁਕਤੀਆਂ ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ ਲਾਏ ਗਏ ਆ। ਕਾਫੀ ਕੁਝ ਉਥਲ ਪੁਥਲ ਹੋ ਗਈ, ਇੱਕ ਦੂਜੇ ਦੇ ਦੋਸ਼ ਪ੍ਰਤੀ ਦੋਸ਼, ਇਹ ਸਾਰੇ ਕਾਇਦੇ ਚੱਲਦਿਆਂ ਗੱਲ ਕੇਵਲ ਇੰਨੀ ਨਹੀਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਦੇਖੋ ਜਨਰਲ ਇਜਲਾਸ ਹੋਣਾ ਹੁੰਦਾ ਪ੍ਰਧਾਨ ਨੇ, ਤੇ ਪ੍ਰਧਾਨ ਕੁਝ ਦਿਨ ਪਹਿਲਾਂ ਆਪ ਹੀ ਅਸਤੀਫਾ ਦੇ ਕੇ ਬੈਠੇ ਸੀ। ਹੁਣ ਠੀਕ ਹੈ ਕਿ ਸਾਰੇ ਜਾ ਕੇ ਉਹਨਾਂ ਨੂੰ ਮਿਲਦੇ ਰਹੇ ਹੈ, ਉਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ, ਜਿਹਨਾਂ sukhbirbadal ਵੀ ਹੈ, ਜਿਹਨਾਂ ਸਿੰਘ ਸਾਹਿਬਾਨ ਵੀ ਹੈ, ਐਸਜੀਪੀਸੀ ਦੇ ਮੈਂਬਰ ਵੀ ਹੈ, ਵਿਰੋਧੀ ਧਿਰ ਵੀ ਹੈ, ਹਾਕਮ ਧਿਰ ਵੀ ਹੈ, ਸਾਰੀਆਂ ਧਿਰਾਂ ਨੇ ਕਿਹਾ। ਚਲੋ ਹੁਣ ਜਿਹੜਾ ਹੈਗਾ ਧਾਮੀ ਸਾਹਿਬ ਵਾਪਸ ਆ ਗਏ ਆਪਣੇ ਅਹੁਦੇ ਤੇ, ਆਪਣੇ ਅਹੁਦੇ ਤੇ ਜ਼ਰੂਰ ਵਾਪਸ ਆ ਗਏ ਆ, ਪਰ ਕੀ ਧਾਮੀ ਦੇ ਅਹੁਦਾ ਤਿਆਗਣ ਤੋਂ ਪਹਿਲਾਂ ਜਿਹੜੇ ਮੁੱਦੇ ਸੀ, ਜਿਹੜੇ ਸਵਾਲ ਸੀ, ਉਹ ਸਵਾਲਾਂ ਦਾ ਕੋਈ ਹੱਲ ਨਿਕਲਿਆ? ਸਾਡੇ ਦਰਸ਼ਕ ਵੀ ਜਾਣਦੇ ਆ ਭਲੀ ਭਾਂਤ ਕਿ ਸਵਾਲ ਉੱਥੇ ਦੀ ਉੱਥੇ ਹੀ ਖੜੇ ਆ। ਅਕਾਲ ਸਾਹਿਬ ਦੇ ਜਥੇਦਾਰ ਨੂੰ ਕਿਉਂ ਹਟਾਇਆ ਗਿਆ, ਉਹਦੇ 'ਚ ਕੀ ਸਮੱਸਿਆ ਸੀ, ਉਸ ਨੇ ਐਸਜੀਪੀਸੀ ਦੇ ਬਾਰੇ 'ਚ ਕੀ ਸਵਾਲ ਖੜੇ ਕੀਤੇ, ਇਦਾਂ ਹੀ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਕਿਉਂ ਹਟਾਇਆ ਗਿਆ, ਤੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਬਾਰੇ ਤਾਂ ਮੈਂ ਕਹਾਂਗਾ ਕਿ ਇੱਕ ਤਰ੍ਹਾਂ ਦਾ ਘਮਸਾਨ ਹੀ ਪੈਦਾ ਹੋ ਗਿਆ। ਹਟਾਉਣ ਦੇ ਮਾਮਲੇ ਲੈ ਕੇ ਦੋਸ਼ ਲੱਗੇ ਗਏ, ਜਾਂਚ ਕਮੇਟੀ ਬੈਠੀ, ਜਥੇਦਾਰ ਸਾਹਿਬ ਕਹਿ ਰਹੇ ਕਿ ਬਦਲੇ ਦੀ ਭਾਵਨਾ ਨਾਲ ਮੈਨੂੰ ਹਟਾਇਆ ਗਿਆ, ਉਹ ਕਹਿੰਦੇ ਕਿ ਨਹੀਂ ਜੀ ਇਹਨਾਂ ਦੇ ਦੋਸ਼ ਲੱਗੇ ਸੀ। ਇਹ ਸਾਰਾ ਕੁਝ ਦੇ ਚੱਲਦਿਆਂ ਹੁਣ ਇੱਕ ਹੋਰ ਅਹਿਮ ਸਵਾਲ ਹੈ, ਉਹ ਹੈ ਭਰਤੀ ਦਾ। ਭਰਤੀ ਦੀ ਮੁਹਿੰਮ ਇੱਕ ਪਾਸੇ ਤਾਂ ਉਹ ਵੀ ਸਿੰਘ ਸਾਹਿਬਾਨ ਨਾਲ ਹੀ ਜੁੜੀ ਵੀ ਹੈ। ਦੋ ਦਸੰਬਰ ਦਾ ਦਿਨ ਐਸਾ ਦਿਨ ਹੈ, ਇੱਕ ਤਰ੍ਹਾਂ ਦਾ ਇਤਿਹਾਸਕ ਹੋ ਨਿਬੜਿਆ, ਪਿਛਲੇ ਸਾਲ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਜਦੋਂ ਵੀ ਪਿਛਲੇ ਸਮਿਆਂ 'ਚ ਜਿਹੜੇ ਕੁਝ ਮਹੀਨਿਆਂ ਦੀ ਆਪਾਂ ਗੱਲ ਕਰੀਏ, ਕੋਈ ਵੀ ਬਖੇੜਾ ਪੰਥਕ ਮਾਮਲੇ ਨੂੰ ਲੈ ਕੇ ਕਹੀਏ ਕਰਨਾ, ਜ਼ਿਕਰ ਕਰਨਾ, ਤਾਂ ਉਹਦੀਆਂ ਤਾਰਾਂ ਜਾਂ ਤੰਦਾਂ ਜਾ ਕੇ ਦੋ ਦਸੰਬਰ ਨਾਲ ਜੁੜ ਜਾਂਦੀਆਂ। ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਫੈਸਲੇ ਸੁਣਾਏ, ਫੈਸਲੇ ਤਾਂ ਸੁਣਾਏ ਸੀ ਏਕੇ ਲਈ, ਮਜ਼ਬੂਤੀ ਲਈ, ਤੇ ਏਕੇ ਤੇ ਮਜ਼ਬੂਤੀ ਦੀ ਥਾਂ ਬੇਰਾਂ ਦੀ ਤਰ੍ਹਾਂ ਪੰਥ ਦਾ ਖਿੰਡਿਆ ਪਿਆ, ਖੱਖੜੀਆਂ ਕਰੇਲੇ ਜਿਹੜੇ ਅੱਡੋ ਅੱਡੀ ਹੋਏ ਪਏ ਆ ਸਾਰਾ ਕੁਝ। ਤੇ ਉਹ ਸਾਰੇ ਕਾਸੇ ਦੇ ਮਾਹੌਲ ਦੇ ਵਿੱਚ ਮੈਂ ਇਸ ਕਰਕੇ ਕਹਿ ਰਿਹਾ ਕਿ ਹੁਣ ਹੋ ਰਿਹਾ ਜਨਰਲ ਹਾਊਸ ਜਨਰਲ ਇਜਲਾਸ। ਜਨਰਲ ਇਜਲਾਸ ਤੋਂ ਪਹਿਲਾਂ ਇੱਕ ਗੱਲ ਹੋਰ ਵੀ ਦਰਸ਼ਕਾਂ ਨਾਲ ਸਾਂਝੀ ਕਰਨੀ ਬਣਦੀ ਹੈ, ਉਹ ਹੈ ਕਿ ਦਮਦਮੀ ਟਕਸਾਲ ਦਮਦਮੀ ਟਕਸਾਲ ਨੇ ਪਹਿਲਾਂ ਹੀ ਐਲਾਨ ਕੀਤਾ ਵਾ ਕਿ ਭਲਕੇ ਜਦੋਂ ਜਨਰਲ ਇਜਲਾਸ ਹੋਏਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਹਮੇਸ਼ਾ ਉੱਥੇ ਹੀ ਹੁੰਦਾ ਹੈ, ਉਹਦੇ ਬਾਹਰ ਦਮਦਮੀ ਸਾਹਿਬ ਦਮਦਮੀ ਟਕਸਾਲ ਨੇ ਐਲਾਨ ਕੀਤਾ ਵਾ ਕਿ ਅਸੀਂ ਉੱਥੇ ਧਰਨਾ ਦੇਵਾਂਗੇ। ਉਹਨਾਂ ਦਾ ਮੁੱਦਾ ਵੀ ਇਹੀ ਹੈ ਕਿ ਸਿੰਘ ਸਾਹਿਬਾਨ ਕਿਉਂ ਹਟਾਏ ਗਏ, ਬਣਦੇ ਨਹੀਂ ਸੀ, ਨਵੀਆਂ ਨਿਯੁਕਤੀਆਂ ਕਿਸ ਢੰਗ ਨਾਲ ਕੀਤੀਆਂ ਗਈਆਂ, ਹੁਣ ਉਹਨਾਂ ਦਾ ਧਰਨਾ ਕਿਸ ਤਰ੍ਹਾਂ ਦਾ ਰਹੇਗਾ। ਦੇਖੋ ਤੇਜਾ ਸਿੰਘ ਸਮੁੰਦਰੀ ਹਾਲ ਜਿਹੜੇ ਉੱਥੋਂ ਦੀ ਲੰਘ ਕੇ ਜਾਂਦੇ ਆ, ਦੇਖਦੇ ਆ, ਜਿਹੜੇ ਦਰਬਾਰ ਸਾਹਿਬ ਜਾਂਦੇ ਆ, ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਜੇ ਧਰਨਾ ਦਿੱਤਾ ਜਾਏਗਾ, ਐਸਜੀਪੀਸੀ ਮੈਂਬਰਾਂ ਨੇ ਵੀ ਉੱਥੋਂ ਦੀ ਜਾਣਾ। ਸੋ ਇੱਕ ਤਰ੍ਹਾਂ ਦੀ ਤਣਾਅ ਵਾਲੀ ਸਥਿਤੀ ਕੱਲ੍ਹ ਉੱਥੇ ਬਣਦੀ ਨਜ਼ਰ ਆ ਰਹੀ ਹੈ। ਇਹ ਸਾਰੇ ਕਾਸੇ ਦੇ ਚੱਲਦਿਆਂ ਇੱਕ ਹੋਰ ਤਰ੍ਹਾਂ ਜੇ ਉਹਦਾ ਆਪਾਂ ਜ਼ਿਕਰ ਨਾ ਕਰੀਏ ਤਦ ਵੀ ਮੈਂ ਸਮਝਦਾ ਕਿ ਜ਼ਿਆਦਤੀ ਹੋਏਗੀ, ਉਹ ਹੈ ਭਰਤੀ ਮੁਹਿੰਮ।
ਭਰਤੀ ਮੁਹਿੰਮ ਵੀ ਸਿੰਘ ਸਾਹਿਬਾਨ ਨੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਬਣਾ ਦਈਏ ਜੀ, ਸੱਤ ਮੈਂਬਰੀ ਕਮੇਟੀ ਭਰਤੀ ਕਰੇਗੀ। ਸੱਤ ਮੈਂਬਰੀ ਕਮੇਟੀ ਦੇ ਦੋ ਮੈਂਬਰ ਤਾਂ ਪਹਿਲਾਂ ਹੀ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਖੁਦ ਹੀ ਆਪਣੇ ਆਪ ਨੂੰ ਉਹਨਾਂ ਨੇ ਵੱਖ ਕਰ ਲਿਆ, ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੇ ਕਿਹਾ ਕਿ ਸਾਨੂੰ ਤਾਂ ਸਿੰਘ ਸਾਹਿਬਾਨ ਨੇ ਆਦੇਸ਼ ਦਿੱਤਾ ਸੀ, ਉਹਦੇ ਮੁਤਾਬਕ ਭਰਤੀ ਕਰਨੀ ਹੈ। ਪੰਥਕ ਹਲਕਿਆਂ 'ਚ ਵੀ ਤਕੜਾ ਹੁਲਾਰਾ ਹੁੰਗਾਰਾ ਮਿਲ ਰਿਹਾ। ਹੁਣ ਕੀ ਇਹ ਮਾਮਲਾ ਵੀ ਕੱਲ੍ਹ ਆਏਗਾ? ਇਸ ਤੋਂ ਵੀ ਅੱਗੇ ਗੱਲ ਹੋਰ ਹੈ ਨਾ, ਕੁਝ ਕਿਹਾ ਜਾ ਸਕਦਾ ਹੈ ਕਿ ਆਪਣਾ ਸਾਰਾ ਪ੍ਰੋਗਰਾਮ ਇਸੇ ਗੱਲ ਦੇ ਉੱਤੇ ਹੀ ਹੋ ਸਕਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਫੀ ਮੈਂਬਰਾਂ ਨੇ ਲਿਖ ਕੇ ਦਿੱਤਾ ਹੈ ਕਿ ਜਿਹੜੇ ਸਿੰਘ ਸਾਹਿਬਾਨ ਹਟਾਏ ਗਏ, ਕਿਉਂ ਹਟਾਏ ਗਏ, ਉਹਨਾਂ ਨੂੰ ਹਟਾਉਣਾ ਰੱਦ ਕੀਤਾ ਜਾਏ, ਉਹਨਾਂ ਦੀਆਂ ਨਿਯੁਕਤੀਆਂ ਬਹਾਲ ਕੀਤੀਆਂ ਜਾਣ। ਹੁਣ ਉਹ ਵੀ ਉਸੇ ਜਨਰਲ ਹਾਊਸ ਦੇ ਮੈਂਬਰ ਹੈ। ਦੇਖਿਆ ਜਾਏਗਾ ਕਿ ਸਾਰੇ ਘਮਸਾਨ ਦੇ ਵਿੱਚ ਜਿਹੜੇ ਐਡਵੋਕੇਟ ਧਾਮੀ ਹੈ, ਜਨਰਲ ਹਾਊਸ ਨੂੰ ਕਿਵੇਂ ਕਾਬੂ ਕਰਨਗੇ, ਕਿਵੇਂ ਕੰਟਰੋਲ ਕਰਨਗੇ, ਕਿਹੜੇ ਮੁੱਦੇ ਆਉਣਗੇ। ਸੋ ਕੱਲ੍ਹ ਦਾ ਜਨਰਲ ਹਾਊਸ ਮੈਂ ਸਮਝਦਾ ਕਿ ਪੰਜਾਬ ਵਿਧਾਨ ਸਭਾ ਨਾਲੋਂ ਕਿਤੇ ਕਿਤੇ ਅਹਿਮ ਹੈ ਤੇ ਕਿਤੇ ਕਿਤੇ ਜਿਹੜਾ ਸੰਵੇਦਨਸ਼ੀਲ ਹੈ, ਕਿਉਂਕਿ ਉੱਥੇ ਪੰਥਕ ਮੁੱਦੇ ਹੈ। ਪੰਥਕ ਮੁੱਦਿਆਂ ਤੇ ਜਿਹੜੀਆਂ ਧਿਰਾਂ ਕੋਈ ਵੀ ਸਮਝੌਤਾ ਨਹੀਂ ਕਰ ਸਕਦੇ। ਮੁੱਦੇ ਵੀ ਕੋਈ ਛੋਟੇ ਮੁੱਦੇ ਨਹੀਂ, ਸਿੰਘ ਸਾਹਿਬਾਨ ਦੇ ਮੁੱਦੇ ਹੈ, akalidal ਦੀ ਭਰਤੀ ਦਾ ਮੁੱਦਾ ਹੈ, ਇੱਦਾਂ ਹਟਾਉਣ ਤੇ ਲਾਉਣ ਦਾ ਮੁੱਦਾ ਹੈ। ਹਾਲਾਂਕਿ ਧਾਮੀ ਨੇ ਇੱਕ ਕੋਸ਼ਿਸ਼ ਕੀਤੀ ਹੈ, ਸਾਰੇ ਕਾਇਦੇ ਚੱਲਦਿਆਂ ਕਿਹਾ, ਇੱਕ ਬਿਆਨ ਦਿੱਤਾ ਉਹਨਾਂ ਨੇ ਪਿਛਲੇ ਦਿਨਾਂ ਜਦੋਂ ਅਹੁਦਾ ਸੰਭਾਲਿਆ, ਪਹਿਲੀ ਵਾਰੀ ਉਹਨੇ ਬਿਆਨ ਦਿੱਤਾ। ਧਾਮੀ ਸਾਹਿਬ ਦਾ ਕਹਿਣਾ ਕਿ ਦੇਖੋ ਜਿਹੜੇ ਜਥੇਦਾਰ ਹੈ ਉਹਨਾਂ ਨੂੰ ਲਾਉਣ ਤੇ ਹਟਾਉਣ ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਜਿਹੜੀ ਕਮੇਟੀ ਬਣੇਗੀ।
ਜੀ
ਯਾਨੀ ਥੋੜ੍ਹਾ ਜਿਹਾ ਧਾਮੀ ਸਾਹਿਬ ਨੇ ਤਪਸ਼ ਦੇ ਉੱਤੇ ਠੰਡਾ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਕਿੰਨੇ ਕਾਮਯਾਬ ਹੁੰਦੇ ਆ ਇਹ ਕੱਲ੍ਹ ਦਾ ਜਨਰਲ ਹਾਊਸ ਹੀ ਦੱਸੇਗਾ ਕੀ ਸੁਨੇਹਾ ਦਿੰਦਾ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਨੇ ਜੀ ਬਲਵਿੰਦਰ ਸਿੰਘ ਭੂੰਦੜ ਵੱਲੋਂ ਬਾਗੀਆਂ ਨੂੰ ਸੱਦਾ ਦਿੱਤਾ ਗਿਆ। ਉਹਨਾਂ ਕਿਹਾ ਕਿ ਆਓ ਆਪਾਂ ਇਕੱਠੇ ਹੁੰਨੇ ਹਾਂ, ਇਕੱਠੇ ਕੰਮ ਕਰਦੇ ਹਾਂ, ਕਿਉਂਕਿ ਜੋ ਤਾਕਤਾਂ akalidal ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਉਹਨਾਂ ਦੇ ਖਿਲਾਫ ਆਪਾਂ ਲੜੀਏ ਜੀ।
ਦੇਖੋ, ਬਲਵਿੰਦਰ ਸਿੰਘ ਭੂੰਦੜ ਬੜੇ ਸੰਜੀਦਾ ਜ਼ਿੰਮੇਵਾਰ ਆਗੂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਹੁਣ ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਹੈ, ਪਰ ਜਿਹੜਾ ਬਿਆਨ ਉਹਨਾਂ ਨੇ ਹੁਣ ਦਿੱਤਾ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਬਿਆਨ ਐਨ ਉਸ ਮੌਕੇ ਤੇ ਦਿੱਤਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਜਨਰਲ ਇਜਲਾਸ ਹੋ ਰਿਹਾ, ਜਿੱਥੇ ਪੰਥਕ ਮੁੱਦਿਆਂ ਤੇ ਨਿਪਟਾਰਾ ਹੋਣਾ ਹੈ।
ਜੀ,
ਆਪਣਾ ਭੂੰਦੜ ਸਾਹਿਬ ਪਹਿਲਾਂ ਵੀ ਪਿਛਲੇ ਸਮੇਂ ਧਾਮੀ ਸਾਹਿਬ ਨੂੰ ਮਿਲਦੇ ਰਹੇ। ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਭੂੰਦੜ ਸਾਹਿਬ ਤੁਸੀਂ ਆਓ, ਆ ਕੇ ਆਪਾਂ ਜਿਹੜਾ ਭਰਤੀ ਦੇ ਬਾਰੇ 'ਚ ਕੋਈ ਗੱਲ ਕਰ ਲਈਏ। ਭੂੰਦੜ ਸਾਹਿਬ ਨੇ ਪਾਸਾ ਵੱਟੀ ਰੱਖਿਆ, ਕਹਿੰਦੇ ਮੈਂ ਤਾਂ ਜ਼ਿਆਦਾ ਗੱਲ ਹੀ ਨਹੀਂ ਕਰਦਾ।
ਜੀ।
ਮੀਡੀਆ ਵਾਲਿਆਂ ਨੂੰ ਕਿਹਾ ਕਿ ਮੈਂ ਤਾਂ ਕਹਿੰਦੇ ਨਪਿਆ ਤੁਪਿਆ ਬੋਲਦਾ ਹਾਂ, ਮੈਂ ਤਾਂ ਗੱਲ ਹੀ ਨਹੀਂ ਕਰਦਾ, ਕਿਉਂਕਿ ਨਪਿਆ ਤੁਪਿਆ ਬੋਲਣਾ ਕਿਸੇ ਵੀ ਆਗੂ ਨੂੰ ਥੋੜ੍ਹਾ ਜਿਹਾ ਫਿੱਟ ਸਹੀ ਬੈਠਦਾ ਨਾ, ਜ਼ਿਆਦਾ ਗੱਲ ਕਰੋਗੇ ਤਾਂ ਮੀਡੀਆ ਵਾਲਾ ਅੱਗੇ ਸਵਾਲ ਪੁੱਛੇਗਾ। ਹੁਣ ਜਿਹੜੇ ਪਿਛਲੇ ਮਹੀਨੇ ਲੰਘੇ ਹੈ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਕਿ ਬਹੁਤ ਸਾਰਾ ਪਾਣੀ ਪੁਲਾਂ ਦੇ ਹੇਠ ਦੀ ਨਿਕਲ ਗਿਆ। ਸਿੰਘ ਸਾਹਿਬਾਨ ਹਟਾਏ ਗਏ, ਸਿੰਘ ਸਾਹਿਬਾਨ ਲਗਾਏ ਗਏ, ਭਰਤੀ ਦੀ ਗੱਲ ਹੋਈ, ਹੋਰ ਬਹੁਤ ਸਾਰੇ ਮਾਮਲੇ, ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਧਾਮੀ ਸਾਹਿਬ ਵਾਪਸ ਆਏ, ਐਸਜੀਪੀਸੀ ਦੇ ਮੈਂਬਰ ਲਿਖ ਕੇ ਦੇ ਰਹੇ ਆ। ਉਹ ਸਾਰੇ ਘਮਸਾਨ 'ਚ ਭੂੰਦੜ ਸਾਹਿਬ ਦਾ ਬਿਆਨ ਆਇਆ ਕਿ ਆਪਾਂ ਨੂੰ ਪੰਥਕ ਧਿਰਾਂ ਦੇ ਖਿਲਾਫ ਜਿਹੜਾ ਜਿਹੜੀਆਂ ਖਿਲਾਫਤ ਕਰ ਰਹੀਆਂ, ਪੰਥਕ ਧਿਰਾਂ ਤੋਂ ਜਿਹੜਾ ਖਤਰਾ ਹੈਗਾ, ਉਹਨਾਂ ਨੂੰ ਕਿਹੜੀਆਂ ਧਿਰਾਂ ਤੋਂ ਖਤਰਾ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ ਪੰਥਕ ਧਿਰਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਹੋਕਾ ਜ਼ਰੂਰ ਦਿੱਤਾ ਕਿ ਪੰਥਕ ਧਿਰਾਂ ਦੇ ਖਤਰੇ ਦਾ ਜਿਹੜਾ ਟਾਕਰਾ ਕੀਤਾ ਜਾਵੇ, ਰਲ ਕੇ ਟਾਕਰਾ ਕੀਤਾ ਜਾਵੇ। ਜਿਹੜੀਆਂ ਧਿਰਾਂ ਪੰਥ ਲਈ ਖਤਰਾ ਖੜਾ ਕਰ ਰਹੀਆਂ, ਉਹਨਾਂ ਦਾ ਰਲ ਕੇ ਮੁਕਾਬਲਾ ਕੀਤਾ ਜਾ ਸਕਦਾ। ਇਹੀ ਗੱਲ ਤਾਂ ਜਿਹੜੇ akalidal ਸੁਧਾਰ ਲਹਿਰ ਵਾਲੇ ਉਹ ਕਹਿ ਰਹੇ ਸੀ ਕਿ ਪੰਥਕ ਮਾਮਲਿਆਂ 'ਚ ਦੂਜੀਆਂ ਧਿਰਾਂ ਦਖਲ ਦੇ ਰਹੀਆਂ, ਸਰਕਾਰਾਂ ਦਖਲ ਦੇ ਰਹੀਆਂ, ਚਾਹੇ ਕੇਂਦਰ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ। ਹੁਣ ਭੂੰਦੜ ਸਾਹਿਬ ਨੇ ਕਿਹਾ ਜ਼ਰੂਰ ਹੈ ਜਿਹੜਾ ਪੰਥ ਨੂੰ ਖਤਰਾ ਕਹਿ ਲਓ। ਅਕਸਰ ਇਹ ਵੀ ਕਿਹਾ ਜਾਂਦਾ ਪਿਛਲੇ ਸਮੇਂ 'ਚ, ਜਦੋਂ ਮੈਂ ਜਰਨਲਿਸਟ ਦੇ ਤੌਰ ਤੇ ਵਿਚਰਦਾ ਰਿਹਾ, ਦੇਖਦਾ ਰਿਹਾ ਫੀਲਡ ਦੇ ਵਿੱਚ, ਕਿ ਜਦੋਂ ਸਮੱਸਿਆ ਆਉਂਦੀ ਸੀ ਤਾਂ ਕਿਹਾ ਜਾਂਦਾ ਸੀ, ਕਹਿੰਦੇ ਕਿ akalidal ਕਹਿੰਦਾ ਪੰਥ ਨੂੰ ਖਤਰਾ ਹੈ। ਇੱਕ ਟੋਟਕੇ ਤੇ ਸਲੋਗਨ ਦੇ ਤੌਰ ਤੇ ਵੀ ਇਹਨੂੰ ਵਰਤਿਆ ਜਾਂਦਾ ਰਿਹਾ ਕਿ ਪੰਥ ਨੂੰ ਖਤਰਾ ਜੀ, ਇਕੱਠੇ ਹੋ ਜਾਓ। ਹੁਣ ਭੂੰਦੜ ਸਾਹਿਬ ਨੂੰ ਇੰਨੇ ਮਹੀਨਿਆਂ ਬਾਅਦ ਕਿਉਂ ਅਹਿਸਾਸ ਹੋਇਆ ਪੰਥ ਨੂੰ ਖਤਰਾ ਹੈ? ਸਿੰਘ ਸਾਹਿਬਾਨ ਕਹਿ ਰਹੇ ਸੀ ਉਦੋਂ ਨਹੀਂ ਭੂੰਦੜ ਸਾਹਿਬ ਬੋਲੇ, akalidal ਸੁਧਾਰ ਲਹਿਰ ਦੇ ਆਗੂਆਂ ਨੇ ਕਿਹਾ ਉਦੋਂ ਨਹੀਂ ਬੋਲੇ। ਖੈਰ ਹੁਣ ਭੂੰਦੜ ਸਾਹਿਬ ਨੇ ਜੋ ਕਿਹਾ ਇਹ ਤਾਂ ਪੰਥਕ ਧਿਰਾਂ ਦੇਖਣਗੀਆਂ ਕਿ ਕੀ ਖਤਰਾ ਆਪਣੇ ਅੰਦਰਲਿਆਂ ਤੋਂ ਹੈ ਜਾਂ ਬਾਹਰਲਿਆਂ ਤੋਂ। ਪਹਿਲਾਂ ਤਾਂ ਇਹੀ ਨਿਬੇੜਾ ਕਰਨਾ ਪਏਗਾ ਕਿ ਪੰਥਕ ਧਿਰਾਂ ਜਿਸ ਕਦਰ ਆਪਸ ਵਿੱਚ ਉਲਝੀਆਂ, ਇੱਕ ਦੂਜੇ ਤੇ ਦੋਸ਼ ਪ੍ਰਤੀਦੋਸ਼ ਲਾ ਰਹੀਆਂ, ਕੀ ਆਪਸ ਵਿੱਚ ਇਕਮੁੱਠ ਹੋ ਪਾਉਣਗੀਆਂ, ਇਕੱਠੀਆਂ ਹੋ ਪਾਉਣਗੀਆਂ? ਸੋ ਵੱਡੇ ਮਾਮਲੇ ਇੱਕ ਪਲੇਟਫਾਰਮ ਤੇ ਆਉਣਾ ਹਾਲ ਦੀ ਘੜੀ ਸੰਭਵ ਨਹੀਂ ਲੱਗਦਾ। ਕੱਲ੍ਹ ਦਾ ਜਨਰਲ ਹਾਊਸ ਦੇਖਿਆ ਜਾਏਗਾ, ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਤੇ ਭੂੰਦੜ ਸਾਹਿਬ ਦਾ ਸੱਦਾ ਹੈ, ਉਹਨੂੰ ਕਿੰਨਾ ਕੁ ਹੰਗਾਰਾ ਮਿਲਦਾ। ਸੱਦਾ ਮਾੜਾ ਨਹੀਂ ਹੈ, ਪੰਥਕ ਧਿਰਾਂ ਨੂੰ ਇਕੱਠੇ ਹੋਣ ਦਾ ਮਾਮਲਾ ਜਾਂ ਜਿਹੜੇ ਪੰਥਕ ਦੋਖੀ ਆ ਉਹਨਾਂ ਦੇ ਖਿਲਾਫ ਇਕੱਠੇ ਹੋਣ ਦਾ ਮਾਮਲਾ ਸੁਣਨ ਨੂੰ ਚੰਗੀ ਗੱਲ ਲੱਗਦੀ ਹੈ, ਪਰ ਜ਼ਮੀਨੀ ਹਕੀਕਤਾਂ ਤੇ ਜਦੋਂ ਉਤਰਦੇ ਆ ਤਾਂ ਉੱਥੇ ਦੇਖਣ ਦੀ ਲੋੜ ਹੈ ਕਿ ਜਿਹੜਾ ਐਲਾਨ ਹੈ ਜਾਂ ਵਾਅਦਾ ਹੈ ਉਹਦੇ ਤੇ ਖਰਾ ਉਤਰਨਗੇ ਭੂੰਦੜ ਸਾਹਿਬ, ਕਿਉਂਕਿ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਹੈ, ਕਿ ਉਹ ਦਲੇਰਾਨਾ ਫੈਸਲਾ ਲੈਣਗੇ ਕਿ ਆਓ ਜੱਫੀਆਂ ਪਾਈਏ, ਸਾਰੇ ਮੁੜ ਕੇ ਇਕੱਠੇ ਹੋਈਏ। ਤੇ ਜੱਫੀਆਂ ਪਾਉਣ ਲਈ ਪੰਜਾਬੀਆਂ ਦੀ ਜੱਫੀ ਬੜੀ ਮਸ਼ਹੂਰ ਹੈ, ਪਰ ਕੁਝ ਪਾਉਣਾ ਤੇ ਕੁਝ ਛੱਡਣਾ ਪੈਂਦਾ ਹੈ। ਕੀ ਭੂੰਦੜ ਸਾਹਿਬ ਜੱਫੀ ਪਾਉਣ ਲਈ ਦੂਜਿਆਂ ਨੂੰ ਕੁਝ ਛੱਡਣ ਲਈ ਤਿਆਰ ਹੈ? ਗੱਲ ਤਾਂ ਇੰਨੀ ਹੈ, ਬੁੱਲ੍ਹਾ ਕਹਿੰਦੇ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰੋਂ ਲਾਉਣਾ। ਗੱਲ ਤਾਂ ਇੰਨੀ ਹੈ ਭੂੰਦੜ ਸਾਹਿਬ ਦੀ। ਦੇਖਦੇ ਹਾਂ ਕਿੰਨੀ ਕੁ ਪ੍ਰਵਾਨ ਹੁੰਦੀ ਹੈ।
ਸੋ ਖੇਤੀਬਾੜੀ ਮੰਤਰੀ ਨੇ ਜੀ ਕੇਂਦਰ ਦੇ ਸ਼ਿਵਰਾਜ ਚੌਹਾਨ ਵੱਲੋਂ ਇੱਕ ਅੰਕੜਾ ਪੇਸ਼ ਕੀਤਾ ਗਿਆ ਹੈ ਜੀ। ਅੰਕੜੇ ਦੇ ਵਿੱਚ ਦੋ ਹਜ਼ਾਰ ਇੱਕ ਤੋਂ ਲੈ ਕੇ ਗਿਆਰਾਂ ਤੱਕ ਤੇਰਾਂ ਕਰੋੜ ਕਿਸਾਨਾਂ ਨੇ ਖੇਤੀ ਛੱਡੀ ਹੈ ਜੀ।
ਇਹ ਵੀ ਪੰਜਾਬ ਲਈ ਮੈਂ ਕਹਾਂਗਾ ਕਿ ਸਮੁੱਚੇ ਦੇਸ਼ ਲਈ ਅਹਿਮ ਮਾਮਲਾ ਹੈ, ਔਰ ਇਹ ਮੁੱਦਾ ਇਸ ਕਰਕੇ ਵੀ ਅਹਿਮ ਹੈ, ਕੋਈ ਇੱਧਰੋਂ ਸੁਣੀ ਸੁਣਾਈ ਗੱਲ ਨਹੀਂ। ਪਾਰਲੀਮੈਂਟ ਦੇ ਅੰਦਰ ਖੇਤੀਬਾੜੀ ਮੰਤਰੀ ਚੌਹਾਨ ਸਾਹਿਬ ਉਹਨਾਂ ਨੇ ਤੱਥ ਪੇਸ਼ ਕੀਤੇ ਹੈ, ਉਹਨਾਂ ਨੇ ਦੱਸਿਆ ਕਿ ਕਿਸ ਕਦਰ ਖੇਤੀ 'ਚ ਜਿਹੜੀ ਜਨਗਣਨਾ ਕਹਿੰਦੇ ਆ ਦੋ ਹਜ਼ਾਰ ਇੱਕ ਤੋਂ ਵੀਹ ਸੌ ਗਿਆਰਾਂ ਤੱਕ ਦੀ ਜਿਹੜੀ ਹੈਗੀ ਉਹਦੀ ਜਨਗਣਨਾ ਦੀ ਰਿਪੋਰਟ ਹੈ, ਉਸ ਤੋਂ ਅਗਲੀ ਜਨਗਣਨਾ ਦੀ ਰਿਪੋਰਟ ਅਜੇ ਆਈ ਨਹੀਂ, ਉਹ ਦੱਸੇਗੀ ਕਿੰਨਾ ਡਿਕਲਾਈਨ ਹੈ, ਕਿੰਨੀ ਗਿਰਾਵਟ ਆਈ ਹੈ। ਪਰ ਇਹ ਜਨਗਣਨਾ ਦੱਸਦੀ ਹੈ ਕਿ ਕੌਮੀ ਪੱਧਰ ਤੇ ਜਿਹੜੀ ਗਿਰਾਵਟ ਆਈ ਹੈ, ਕਾਫੀ ਕਿਸਾਨ ਜਿਹੜੇ ਹੈਗੇ ਖੇਤੀ ਛੱਡ ਕੇ, ਔਰ ਪੰਜਾਬ ਦੇ ਕਿਸਾਨ ਵੀ ਉਹਨਾਂ 'ਚ ਸ਼ਾਮਲ ਹੈ।
ਜੀ
ਪੰਜਾਬ ਦੇ ਕਿਸਾਨਾਂ ਦੀ ਵੀ ਗਿਣਤੀ ਹਜ਼ਾਰਾਂ 'ਚ ਨਹੀਂ ਬਲਕਿ ਲੱਖ ਤੋਂ ਉੱਪਰ ਹੈ, ਜਿਹੜੇ ਪਿਛਲੇ ਅਰਸੇ 'ਚ ਖੇਤੀ ਛੱਡ ਕੇ ਚਲੇ ਗਏ ਆ।
ਜੀ
ਸੋ ਵੱਡਾ ਸਵਾਲ ਤਾਂ ਇਹ ਹੈ, ਚੌਹਾਨ ਸਾਹਿਬ ਜਿਹੜਾ ਹੈਗਾ ਕਿਸਾਨੀ ਧੰਦੇ ਨੂੰ ਲਾਭਕਾਰੀ ਬਣਾਉਣ ਲਈ, ਲਾਹੇਵੰਦ ਬਣਾਉਣ ਲਈ ਜਾਂ ਕੋਈ ਉਪਰਾਲਾ ਕਰਨਗੇ ਜਾਂ ਚਾਹੁੰਦੇ ਆ ਜਿੱਦਾਂ ਸ਼ੰਭੂ ਤੇ ਖਨੌਰੀ ਵਾਲੇ ਖਦੇੜੇ ਗਏ ਆ, ਇੱਦਾਂ ਹੀ ਖਦੇੜ ਕੇ ਉਹਨਾਂ ਦੀ ਥਾਂ ਕੋਈ ਸੜਕਾਂ ਕੱਢੀਆਂ ਜਾਣਗੀਆਂ ਜਾਂ ਕੋਈ ਕਾਰਖਾਨੇ ਲਾਏ ਜਾਣਗੇ। ਇਹਦਾ ਫੈਸਲਾ ਤਾਂ ਚੌਹਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਨੇ ਕਰਨਾ ਕਿ ਕਿਹਨੂੰ ਰੱਖਣਾ ਤੇ ਕਿਹਨੂੰ ਬਚਾਉਣਾ। ਜੀ
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਆਪਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੇਂਦਰੀ ਮੰਤਰੀ ਦੇ ਨਾਲ ਜਿਹੜੇ ਪ੍ਰਹਲਾਦ ਜੋਸ਼ੀ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਜੀ।
ਇਹ ਵੀ ਅਹਿਮ ਸਵਾਲ ਹੈ। ਦੇਖੋ, ਅਗਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਕਣਕ ਦਾ ਸੀਜ਼ਨ ਹੈ, ਵਾਢੀ ਸਿਰ ਤੇ ਹੈ ਤੇ ਪੰਜਾਬ ਕੋਲੇ ਗੋਦਾਮ ਭੰਡਾਰਨ ਦਾ ਕੋਈ ਸਥਾਨ ਹੀ ਨਹੀਂ ਹੈ, ਪ੍ਰਬੰਧ ਹੀ ਨਹੀਂ ਹੈ। ਇਹ ਮਾਮਲਾ ਜਦੋਂ ਚਾਵਲਾਂ ਵੇਲੇ ਆਉਂਦਾ ਹੈ ਉਦੋਂ ਵੀ ਇਹ ਵੱਡਾ ਸਵਾਲ ਹੈ। ਸ਼ੈਲਰਾਂ ਵਾਲੇ ਰੌਲਾ ਪਾਉਂਦੇ ਆ ਕਿ ਸਾਡੇ ਕੋਲ ਚਾਵਲ ਰੱਖਣ ਦੀ, ਝੋਨੇ ਦੀ ਜਗ੍ਹਾ ਨਹੀਂ ਹੈ, ਮੰਡੀਆਂ 'ਚ ਝੋਨਾ ਪਿਆ ਰਹਿੰਦਾ, ਢੇਰ ਲੱਗਦੇ ਰਹਿੰਦੇ ਆ। ਸਰਦੀਆਂ 'ਚ ਤਾਂ ਹੋਰ ਵੀ ਦਿੱਕਤ ਹੁੰਦੀ ਹੈ ਕਿਉਂਕਿ ਧੁੰਦ ਦਾ ਮੌਸਮ ਹੁੰਦਾ ਹੈ ਤੇ ਝੋਨਾ ਫਸਲ ਖਰਾਬ ਹੁੰਦੀ ਹੈ, ਫਿਰ ਦਾਣੇ ਬਦਰੰਗ ਹੋ ਜਾਂਦੇ ਆ ਤੇ ਉਹਨਾਂ ਤੇ ਕਟੌਤੀਆਂ ਲੱਗਦੀਆਂ। ਹੁਣ ਇਹ ਜਿਵੇਂ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਸ਼ ਨੂੰ ਅਨਾਜ ਦੀ ਵੱਡੀ ਲੋੜ ਹੈ, ਜੇ ਆਪਾਂ ਕਣਕ ਦੀ ਗੱਲ ਕਰ ਲਈਏ ਤਾਂ ਕੌਮਾਂਤਰ ਮੰਡੀ 'ਚ ਵੀ, ਕੌਮਾਂਤਰੀ ਮੰਡੀ 'ਚ ਵੀ ਕਣਕ ਦੀ ਵੱਡੀ ਲੋੜ ਹੈ। ਜਿਸ ਤਰ੍ਹਾਂ ਯੂਕਰੇਨ ਤੇ ਰਸ਼ੀਆ ਦਾ ਯੁੱਧ ਲੱਗਿਆ ਹੋਇਆ, ਉਹਨਾਂ ਮੁਲਕਾਂ ਦੇ ਯੁੱਧ ਦੇ ਚਲਦਿਆਂ ਕਣਕ ਦੀ ਜਿਹੜੀ ਮੰਗ ਹੈ ਦੁਨਿਆਵੀ ਪੱਧਰ ਤੇ ਵਧੀ ਹੈ। ਇੱਕ ਪਾਸੇ ਤਾਂ ਕਣਕ ਦੀ ਮੰਗ ਵਧ ਰਹੀ ਹੈ, ਦੂਜੇ ਪਾਸੇ ਜਾਣੀ ਸਥਿਤੀ ਦੇਖੋ ਕਿ ਸਾਡਾ ਸੂਬਾ ਕਣਕ ਪੈਦਾ ਕਰਨ ਵਾਲਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਬੇਨਤੀ ਲੈ ਕੇ ਜਾ ਰਿਹਾ ਕੇਂਦਰ ਕੋਲੇ ਕਿ ਜੀ ਸਾਡੇ ਕੋਲੇ ਕਣਕ ਰੱਖਣ ਦਾ ਪ੍ਰਬੰਧ ਨਹੀਂ, ਤੁਸੀਂ ਉਪਰਾਲਾ ਕਰੋ। ਹੁਣ ਉਪਰਾਲਾ ਕਿਹਨੇ ਕਰਨਾ? ਕੇਂਦਰ ਨੇ ਕਰਨਾ ਨਾ। ਇਹ ਸਮਾਂ ਰਹਿੰਦਾ ਪ੍ਰਬੰਧ ਹੋਣੇ ਚਾਹੀਦੇ ਆ। ਇਹ ਤਾਂ ਹੈ ਨਹੀਂ ਕਿ ਕਣਕ ਅਚਾਨਕ ਆ ਗਈ। ਇਹ ਵੀ ਪਤਾ ਹੈ ਕਿ ਪੰਜਾਬ ਵੱਡਾ ਖੇਤੀ ਸੂਬਾ ਹੈ ਔਰ ਕਣਕ ਹੋਵੇ, ਝੋਨਾ ਹੋਵੇ, ਚੰਗੀ ਪੈਦਾਵਾਰ ਹੁੰਦੀ ਹੈ। ਹੁਣ ਵੀ ਜਿਹੜੀ ਕਿ ਕਣਕ ਦੀ ਫਸਲ ਹੈ, ਮੌਸਮ ਹੀ ਚੰਗਾ ਰਿਹਾ, ਹੁਣ ਤੱਕ ਦਾ ਮੌਸਮ ਹੈ ਸਾਥ ਦਿੱਤਾ, ਠੰਡਕ ਵੀ ਰਹੀ ਹੈ ਤੇ ਕਣਕ ਦੀ ਚੰਗੀ ਪੈਦਾਵਾਰ ਹੋਏਗੀ। ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ 'ਚ ਗੋਦਾਮਾਂ ਦਾ ਪ੍ਰਬੰਧ ਕਰੇ, ਜਾਣੀ ਰਾਜਸੀ ਤੌਰ ਤੇ ਇਹ ਟੋਕਾ ਟਾਕੀ ਕਰਨੀ ਜਾਂ ਕੇਂਦਰ ਕਵੇ ਪੰਜਾਬ ਨੂੰ ਕਿ ਡਬਲ ਇੰਜਣ ਦੀ ਸਰਕਾਰ ਹੋਏਗੀ ਤਾਂ ਹੀ ਗੱਡੀ ਚੱਲੇਗੀ, ਜੇ ਸਿੰਗਲ ਇੰਜਣ ਵੀ ਚੰਗਾ ਕੰਮ ਕਰਦਾ ਹੋਵੇ ਤਾਂ ਉਦੋਂ ਵੀ ਕੰਮ ਲੈ ਲੈਣਾ ਚਾਹੀਦਾ। ਸੋ ਸੋਚਣਾ ਕੇਂਦਰ ਨੇ ਹੈ। ਪੰਜਾਬ ਇਸੇ ਕਰਕੇ ਮਹਿਸੂਸ ਕਰਦਾ ਕਿ ਸਾਡੇ ਨਾਲ ਜ਼ਿਆਦਤੀ ਕਿਉਂ ਹੁੰਦੀ ਹੈ, ਜੇ ਫਸਲ ਵੇਚਣੀ ਹੈ ਤਾਂ ਵੀ, ਜੇ ਫੰਡਸ ਲੈਣੇ ਹੈ ਤਾਂ ਵੀ, ਜੇ ਹੋਰ ਪ੍ਰਦੂਸ਼ਣ ਦਾ ਮੁੱਦਾ ਤਾਂ ਵੀ, ਤਾਂ ਪੰਜਾਬ ਨੂੰ ਕਿਉਂ ਕਟਹਿਰੇ 'ਚ ਵਾਰ-ਵਾਰ ਖੜਾ ਕੀਤਾ ਜਾਂਦਾ? ਪੰਜਾਬ ਤਾਂ ਅੰਨਦਾਤਾ ਹੈ, ਪੂਰੇ ਮੁਲਕ ਦਾ ਜਿਹੜਾ ਅਨਾਜ ਨਾਲ ਪੇਟ ਭਰਦਾ ਹੈ। ਇਹੀ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਜਾ ਕੇ ਕੇਂਦਰੀ ਮੰਤਰੀ ਨੂੰ ਮਿਲੇ ਆ ਕਿ ਆਉਣ ਵਾਲੇ ਦਿਨਾਂ 'ਚ ਸੁਚੱਜੇ ਪ੍ਰਬੰਧ ਹੋਣ, ਤਾਂ ਕਿ ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।